ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਅੱਜ ਇੱਕ ਅਜਿਹੇ ਵਿਸ਼ੇ ਤੇ ਗੱਲ ਕਰੀਏ ਜਿਹੜਾ ਸਾਡੀ ਰੋਜ਼ਾਨਾ ਦੀ ਜ਼ਿੰਦਗੀ 'ਚ ਵੀ ਹੈ ਤੇ ਸਾਡੇ ਵੱਡੇ ਵੱਡੇ ਇਤਿਹਾਸ ਸਫ਼ਿਆਂ ਵਿੱਚ ਵੀ ਚਮਕਦਾ ਹੈ। ਉਹ ਹੈ sarbloh. ਹਾਂਜੀ, ਇਹ ਸਧਾਰਨ ਲੋਹੇ ਦਾ ਸ਼ਬਦ ਜਾਪਦਾ ਹੈ, ਪਰ ਇਸ ਦੇ ਅੰਦਰ ਗੁਰੂ ਸਾਹਿਬਾਂ ਦੀ ਡੂੰਘੀ ਸੋਚ, ਉਹਨਾਂ ਦਾ ਪਿਆਰ ਤੇ ਉਹਨਾਂ ਦੀ ਸਿੱਖਿਆ ਸਮਾਈ ਹੋਈ ਹੈ। ਸਰਬ ਦਾ ਮਤਲਬ ਸਭ ਕੁਝ ਤੇ ਲੋਹ ਮਤਲਬ ਲੋਹਾ। ਜਦੋਂ ਦੋਵੇਂ ਮਿਲੇ ਤਾਂ ਬਣ ਗਿਆ sarbloh. ਪਰ ਗੱਲ ਸਿਰਫ ਐਨੀ ਨਹੀਂ, sarbloh ਸਾਨੂੰ ਕਹਿੰਦਾ ਹੈ, ਜਿਵੇਂ ਲੋਹਾ ਅਡੋਲ ਹੁੰਦਾ ਹੈ, ਟੁੱਟਦਾ ਨਹੀਂ, ਉਵੇਂ ਹੀ ਤੂੰ ਆਪਣੇ ਨਿਯਮਾਂ ਤੇ ਕਾਇਮ ਰਹੀਂ, ਸੱਚ ਦੇ ਰਾਹ ਤੇ ਅਡੋਲ ਰਹੀਂ। ਹੁਣ ਆਓ ਲੈ ਕੇ ਚੱਲਦਾ ਹਾਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਸਮੇਂ ਵਿੱਚ। ਉਸ ਵੇਲੇ ਸਮਾਜ 'ਚ ਜਾਤ ਪਾਤ ਦਾ ਪੂਰਾ ਜ਼ੋਰ ਸੀ। ਕੋਈ ਕਹਿੰਦਾ ਸੀ, ਮੈਂ ਤਾਂ ਸੋਨੇ ਦੇ ਭਾਂਡੇ ਵਿੱਚ ਖਾਵਾਂਗਾ। ਕੋਈ ਕਹਿੰਦਾ, ਮੈਂ ਤਾਂ ਤਾਂਬੇ ਦੇ ਭਾਂਡੇ ਵਿੱਚ ਚੰਗਾ ਖਾਵਾਂਗਾ। ਪਰ ਗੁਰੂ ਜੀ ਨੇ ਇੱਕ ਫੈਸਲਾ ਲਿਆ, ਲੰਗਰ ਦੇ ਭਾਂਡੇ ਲੋਹੇ ਦੇ ਬਣਨ, ਤਾਂ ਕੋਈ ਨਾ ਕਹੇ ਇਹ ਮੇਰੀ ਜਾਤ ਦਾ ਭਾਂਡਾ ਹੈ। ਸਭ ਇੱਕੋ ਭਾਂਡੇ ਵਿੱਚ, ਇੱਕੋ ਕਤਾਰ ਵਿੱਚ, ਇੱਕੋ ਰੋਟੀ ਖਾਣ। ਇਹ ਸੀ ਗੁਰੂ ਨਾਨਕ ਦੇਵ ਜੀ ਦੀ ਅਸਲ ਬਰਾਬਰੀ ਦੀ ਸੋਚ। ਤੇ ਅੱਜ ਵੀ ਜਦੋਂ ਅਸੀਂ ਗੁਰਦੁਆਰੇ ਦੇ ਲੰਗਰ ਵਿੱਚ ਬੈਠਦੇ ਹਾਂ, ਤਾਂ ਉਹ ਲੋਹੇ ਦੇ ਭਾਂਡੇ ਸਾਡੀ ਯਾਦ ਤਾਜ਼ਾ ਕਰਾਉਂਦੇ ਹਨ। ਅੱਗੇ ਚੱਲਦੇ ਹਾਂ 1699 ਵਿੱਚ ਅਨੰਦਪੁਰ ਸਾਹਿਬ ਦਾ ਪਵਿੱਤਰ ਦਿਹਾੜਾ, ਜਦੋਂ ਦਸਵੇਂ ਪਾਤਸ਼ਾਹ Guru Gobind Singh Ji ਨੇ ਖਾਲਸਾ ਪੰਥ ਬਣਾਇਆ। ਉਹਨਾਂ ਨੇ ਪੰਜ ਕਕਾਰ ਬਖਸ਼ੇ, ਜਿਨ੍ਹਾਂ ਵਿੱਚੋਂ ਕੜਾ ਤੇ ਕਿਰਪਾਨ ਸਿੱਧੇ sarbloh ਨਾਲ ਜੁੜੇ ਨੇ। ਕੜਾ ਹਮੇਸ਼ਾ ਹੱਥ ਤੇ, ਜਿਵੇਂ ਹੀ ਹੱਥ ਕੋਈ ਗਲਤ ਕੰਮ ਲਈ ਉੱਠੇ, ਕੜੇ ਦੀ ਠੰਡੀ ਟੱਕਰ ਯਾਦ ਦਿਵਾਵੇ, ਸਾਵਧਾਨ, ਤੂੰ ਗੁਰੂ ਦਾ ਸਿੱਖ ਹੈ। ਕਿਰਪਾਨ ਲੋਹੇ ਦੀ, ਜੋ ਸਿਰਫ ਆਪਣੀ ਰੱਖਿਆ ਲਈ ਨਹੀਂ, ਬਲਕਿ ਜਿੱਥੇ ਵੀ ਕਿਸੇ ਤੇ ਜ਼ੁਲਮ ਹੋਵੇ, ਉੱਥੇ ਖਿੱਚਣੀ ਹੈ। sarbloh ਨੇ ਸਾਨੂੰ ਇਹ ਸੋਚ ਦਿੱਤੀ, ਨਿਆਂ ਲਈ ਹਮੇਸ਼ਾ ਤਿਆਰ ਰਹੋ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਾਂ ਮੀਰੀ ਪੀਰੀ ਦਾ ਪਾਠ ਦੱਸਿਆ, ਸੰਤ ਵੀ ਬਣੋ, ਸਿਪਾਹੀ ਵੀ। ਸਿੱਖ ਸਿਰਫ ਧਿਆਨ ਨਹੀਂ ਲਗਾਉਂਦਾ, ਸਿੱਖ ਜ਼ੁਲਮ ਦੇ ਖਿਲਾਫ ਖੜ੍ਹਾ ਵੀ ਹੁੰਦਾ ਹੈ। ਇਸ ਲਈ ਸ਼ਸਤਰਾਂ ਦਾ ਸਨਮਾਨ ਕਰਨਾ ਸਾਡੇ ਲਈ ਬੜਾ ਜ਼ਰੂਰੀ ਹੈ। ਲੋਹੇ ਦੀਆਂ ਤਲਵਾਰਾਂ ਭਾਵੇਂ ਬਾਣ ਤੇਗਾਂ, ਇਹ ਸਿਰਫ ਹਥਿਆਰ ਨਹੀਂ, ਇਹ ਸਾਡੀ ਰੂਹ ਦੇ ਅੰਦਰ ਦੀ ਹਿੰਮਤ ਦਾ ਪ੍ਰਤੀਕ ਹੈ। ਕਹਿੰਦੇ ਹਨ, ਜਿਵੇਂ ਲੋਹੇ ਨੂੰ ਭੱਠੀ ਵਿੱਚ ਸਾੜ ਕੇ, ਮਾਰ ਕੇ, ਘੜ ਕੇ ਤਿਆਰ ਕੀਤਾ ਜਾਂਦਾ ਹੈ, ਤਿਵੇਂ ਹੀ ਸਿੱਖ ਨੂੰ ਵੀ ਤਕਲੀਫਾਂ ਅਤੇ ਜ਼ੁਲਮਾਂ ਦੇ ਅੱਗ ਵਿੱਚ ਲੰਘ ਕੇ ਖਾਲਸਾ ਬਣਾਇਆ ਗਿਆ ਹੈ। ਹੁਣ ਗੱਲ ਕਰੀਏ sarbloh Granth ਦੀ। ਇਹ ਗ੍ਰੰਥ ਸਿੱਖ ਪਰੰਪਰਾ ਵਿੱਚ ਇੱਕ ਖਾਸ ਥਾਂ ਰੱਖਦਾ ਹੈ। ਇਸ ਵਿੱਚ ਖਾਲਸੇ ਦੀ ਵਡਿਆਈ, ਸ਼ਸਤਰਾਂ ਦੀ ਮਹਿਮਾ ਤੇ ਲੋਹੇ ਦੇ ਗੁਣਾਂ ਦੀਆਂ ਵਾਹਵਾਹੀਆਂ ਮਿਲਦੀਆਂ ਹਨ। ਇਸ ਗ੍ਰੰਥ ਵਿੱਚ ਦਰਸਾਇਆ ਗਿਆ ਹੈ ਕਿ ਕਿਵੇਂ ਖਾਲਸਾ ਪੰਥ sarbloh ਦੇ ਸਰੂਪ ਵਰਗਾ ਹੈ, ਨਾ ਟੁੱਟਣ ਵਾਲਾ ਹੈ, ਨਾ ਹਾਰਨ ਵਾਲਾ ਹੈ। ਕਈ ਵਿਦਵਾਨ ਕਹਿੰਦੇ ਹਨ, ਇਸ ਗ੍ਰੰਥ ਨੇ ਖਾਲਸੇ ਦੇ ਅੰਦਰ ਇੱਕ ਰੂਹਾਨੀ ਤੇ ਯੋਧੇ ਵਾਲੀ ਐਨਰਜੀ ਭਰ ਦਿੱਤੀ ਹੈ। ਹੁਣ ਸੋਚੋ, ਅੱਜ ਅਸੀਂ ਕੜਾ ਪਾਈਏ ਤਾਂ ਸਿਰਫ ਇੱਕ ਗਹਿਣਾ ਸਮਝੀਏ? ਨਹੀਂ, ਉਹ ਤਾਂ ਸਾਨੂੰ ਹਰ ਵੇਲੇ ਯਾਦ ਦਿਵਾਉਂਦਾ ਹੈ, ਸੱਚਾ ਤੇ ਨਿਆਂ ਵਾਲਾ ਜੀਵਨ ਜੀਓ।
ਜਦੋਂ ਗੁਰਦੁਆਰਿਆਂ ਦੇ ਲੰਗਰ ਵਿੱਚ ਬੈਠੀਏ, ਉਹ ਲੋਹੇ ਦੇ ਭਾਂਡੇ ਸਾਨੂੰ ਯਾਦ ਦਿਵਾਉਂਦੇ ਹਨ, ਕੋਈ ਉੱਚਾ ਨਹੀਂ, ਕੋਈ ਹੇਠਾਂ ਨਹੀਂ, ਸਭ ਇੱਕੋ ਜਿਹੇ। ਤੇ ਜਦੋਂ ਕਿਸੇ ਸ਼ਸਤਰ ਵੱਲ ਵੇਖੀਏ, ਯਾਦ ਕਰੀਏ, ਇਹ ਸਿਰਫ਼ ਹਥਿਆਰ ਨਹੀਂ, ਇਹ ਤਾਂ ਕਮਜ਼ੋਰ ਦੀ ਰੱਖਿਆ ਦਾ ਵਾਅਦਾ ਹੈ। sarbloh ਸਾਡੇ ਲਈ ਸਿਰਫ਼ ਲੋਹੇ ਦਾ ਨਾਮ ਨਹੀਂ, ਇਹ ਤਾਂ ਸਾਡੀ ਸੋਚ, ਸਾਡਾ ਜੀਵਨ, ਸਾਡੀ ਵਿਰਾਸਤ ਹੈ। ਅਗਲੀ ਵਾਰ ਜਦੋਂ ਤੁਸੀਂ ਲੰਗਰ ਵਿੱਚ ਬੈਠੋ, ਕੜੇ ਵੱਲ ਵੇਖੋ ਜਾਂ ਕਿਸੇ ਸ਼ਸਤਰ ਨੂੰ ਹੱਥ ਲਾਓ, ਇੱਕ ਵਾਰੀ ਦਿਲੋਂ ਵਾਹਿਗੁਰੂ ਕਹਿ ਕੇ ਗੁਰੂ ਸਾਹਿਬਾਂ ਦਾ ਸ਼ੁਕਰ ਕਰਨਾ, ਜਿਨ੍ਹਾਂ ਨੇ ਸਾਨੂੰ ਇਹ ਸੋਚ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।